ਮੇਰਾ ਨਾਮ ਵਰਿੰਦਰ ਬੰਗਾ, ਸਾਂਝਾ ਸਮਾਜ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਮੱਲਾ ਵਾਲਪੁਰਾ।
ਜੀ। ਸਰ, ਕੀ ਕੀ ਵਾਕੀ ਮਾਮਲਾ ਕੀ ਹੋਇਆ ਸਾਰਾ ਮਾੜਾ ਬਰੀਫ ਕਰਕੇ?
ਮਾਮਲਾ ਇਹ ਹੋਇਆ ਜੀ ਕਿ ਸ਼ਹਿਰ ਦੇ ਵਿੱਚ ਜਿਵੇਂ ਬਹੁਤ ਸਾਰੀਆਂ ਚੋਰੀਆਂ, ਲੁੱਟਾਂ ਖੋਹਾਂ, ਵਾਰਦਾਤਾਂ ਹੋ ਰਹੀਆਂ, ਉਸੇ ਤਰ੍ਹਾਂ ਹੀ ਅੱਜ ਸਾਡੇ ਸ਼੍ਰੀ ਗੁਰੂ ਰਵਿਦਾਸ ਭਵਨ ਲਿੰਕ ਰੋਡ ਦੇ ਉੱਤੇ ਰਾਤ ਦੋ ਵਜੇ ਦੇ ਕਰੀਬ ਚੋਰ ਦਾਖਲ ਹੋਏ
ਜੀ। ਹੂੰ। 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 ਹੂੰ।
ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਭਵਨ ਦੇ ਵਿੱਚ ਇਹ ਚੌਥੀ ਵਾਰਦਾਤ ਹੈ। ਅੱਜ ਤੱਕ ਪੁਲਿਸ ਜਿਹੜੀ ਹੈ, ਅਸੀਂ ਪੁਲਿਸ ਨੂੰ ਕਈ ਵਾਰੀ ਮਿਲੇ ਹਾਂ, ਸੀ ਪੀ ਸਾਹਿਬ ਨੂੰ ਕਈ ਵਾਰੀ ਮਿਲੇ ਹਾਂ, ਅੱਜ ਤੱਕ ਚਾਰ ਚੋਰੀਆਂ ਦੀ ਕੋਈ ਵੀ ਜਿਹੜੀ ਹੈ ਵਾਰਦਾਤ ਹੋਈ ਹੈ, ਉਹ ਟਰੇਸ ਨਹੀਂ ਪੁਲਿਸ ਕਰ ਸਕੀ।
ਹੂੰ।
ਔਰ ਦਿਨ ਹੋਵੇ, ਪਰਸੋਂ ਚੌਥ ਇੱਕ ਮੋਟਰਸਾਈਕਲ ਅੰਦਰੋਂ ਹੀ ਗੁਰਦੁਆਰਾ ਸਾਹਿਬ 'ਚੋਂ ਕੋਈ ਚੋਰੀ ਚੱਕ ਕੇ ਲੈ ਗਿਆ ਦਿਨੇ, ਲੇਕਿਨ ਇਹ ਪਰ ਤਿੰਨ ਚਾਰ ਦਿਨ ਹੋ ਗਏ ਇਸ ਗੱਲ ਨੂੰ, ਉਹ ਵੀ ਟਰੇਸ ਨਹੀਂ ਹੋ ਸਕਿਆ।
ਇਹ ਕਿੱਦਣ ਦੀ ਗੱਲ ਹੈ ਜੀ? ਠੀਕ ਹੈ ਜੀ।
ਫਿਰ ਸਾਈਕਲ ਚੱਕ ਕੇ, ਫਿਰ ਦੋ ਸਿਲੰਡਰ ਚੱਕ ਕੇ ਲੈ ਗਿਆ ਰਾਤ ਨੂੰ ਪੁਲਿਸ ਚੋਰ, ਨਹੀਂ ਪਤਾ ਲੱਗਾ।
ਜੀ।
ਅੱਜ ਜਿਹੜੀ ਵਾਰਦਾਤ ਹੈ, ਬੜੀ ਚੋਰਾਂ ਦੀ ਹਿੰਮਤ ਹੈ ਕਿ ਗੁਰਦੁਆਰਾ ਸਾਹਿਬ 'ਚ ਵੜ ਕੇ ਦਰਵਾਜ਼ੇ ਨੂੰ ਧੱਕ ਕੇ ਵਿੱਚ ਅੰਦਰ ਬੰਦਾ ਵੜ ਜਾਣਾ ਔਰ ਲੰਮੇ ਪੈ ਕੇ ਹੋਣਾ ਉਹਨੇ ਔਰ ਕੈਮਰੇ ਉੱਪਰ ਲਿਫਾਫੇ ਚੜ੍ਹਾ ਦੇਣੇ ਤੇ ਤਾਂ ਕਿ ਪਤਾ ਨਾ ਲੱਗੇ, ਤਾਂ ਉਹ ਜਿਹੜੀ ਹੈ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਜਿਹੜਾ ਗੋਲਕ ਜਿਹੜੀ ਹੈ ਸੰਗਤਾਂ ਦੀ ਜਿਹੜੀ ਭੇਟਾ ਕੀਤੀ ਹੋਈ ਸੀ, ਉਹ ਲੈ ਗਿਆ।
ਹੂੰ। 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 ਜੀ। ਹੂੰ।
ਅਸੀਂ ਕੈਮਰੇ ਦੇ ਵਿੱਚ ਤੇ ਅੰਦਰ ਜਿਹੜਾ ਵਿਅਕਤੀ ਇੱਕੋ ਹੀ ਆਇਆ, ਹੋ ਸਕਦਾ ਬਾਹਰ ਉਹਦੇ ਹਮ ਸਾਥੀ ਹੋਣ, ਪਰ ਉਹਦਾ ਉਹਨਾਂ ਦਾ ਪਤਾ ਨਹੀਂ ਲੱਗਾ ਅਜੇ ਤੱਕ।
ਕਰੀਬ ਕਿੰਨੇ ਜਾਣੇ ਸੀ ਉਹ ਜੀ? ਹੂੰ। ਥਾਣਾ ਕਿਹੜਾ ਪੈਂਦਾ ਜੀ?
ਥਾਣਾ ਡਿਵੀਜ਼ਨ ਨੰਬਰ ਛੇ ਪੈਂਦਾ ਜੀ।
ਇਸ ਸੰਬੰਧੀ ਸ਼ਿਕਾਇਤ ਕਰਤੀ ਸੀ ਪੁਲਿਸ ਨੂੰ ਜੀ?
ਪੁਲਿਸ ਨੂੰ ਕੰਪਲੇਂਟ ਕਰ ਚੁੱਕੀ, ਪੁਲਿਸ ਆ ਚੁੱਕੀ ਹੈ ਜੀ।
ਹੂੰ।
ਠੀਕ ਹੈ ਜੀ। ਅਸੀਂ ਪੁਲਿਸ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਇਸ ਵਾਰਦਾਤ ਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਟਰੇਸ ਕਰਾਇਆ ਜਾਵੇ, ਨਹੀਂ ਤੇ ਅਸੀਂ ਜਿਹੜੀ ਪੂਰੀ ਸੰਗਤ ਲੈ ਕੇ ਥਾਣੇ ਦੇ ਘਿਰਾਓ ਕਰਾਂਗੇ, ਐਸ ਐਚ ਓ ਘਿਰਾਓ ਕਰਾਂਗੇ, ਸੀ ਪੀ ਦੇ ਕੋਲ ਪੇਸ਼ ਹੋਵਾਂਗੇ।
ਹੂੰ। ਠੀਕ ਹੈ।
ਜੈ ਗੁਰਦੇਵ, ਧੰਨ ਗੁਰਦੇਵ।
ਤਕਰੀਬਨ ਪੌਣੇ ਇੱਕ ਇੱਕ ਵਜੇ ਦਾ ਟਾਈਮ ਸੀ ਜਦੋਂ ਉਹ ਆਏ ਚੋਰ।
ਉਹ ਬਈ ਕਿਹੜੀ ਜਗ੍ਹਾ ਜਿਹੜੀ ਆ ਚੋਰੀ ਦੀ ਵਾਰ- ਵਾਰਦਾਤ ਹੋਈ ਹੈ ਜੀ?
ਹਾਂਜੀ,
ਕਿਹੜੀ ਜਗ੍ਹਾ ਜਿਹੜੀ ਘਟਨਾ ਹੋਈ ਚੋਰੀ ਦੀ?
ਆਹ ਸ਼੍ਰੀ ਗੁਰੂ ਰਵਿਦਾਸ ਭਵਨ, ਲਿੰਕ ਰੋਡ, ਜਲੰਧਰ, ਜਿੱਥੇ ਚਾਰ ਚੋਰੀਆਂ ਹੋ ਚੁੱਕੀਆਂ, ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ।
ਜੀ। ਕੀ ਠੀਕ ਹੈ ਜੀ।
ਤਿੰਨ ਚਾਰ ਸਾਲ ਹੋ ਗਏ ਸਿਲੰਡਰ ਚੱਕੇ ਜਦੋਂ, ਉਹ ਅਜੇ ਤੱਕ ਅਜੇ ਤੱਕ ਨਹੀਂ ਮਿਲੇ, ਉਹਦਾ ਸੁਰਾਗ ਨਹੀਂ ਕੋਈ ਮਿਲਿਆ।
ਹੂੰ। ਹੂੰ।
ਮੋਟਰਸਾਈਕਲ ਚੱਕਿਆ ਗਿਆ ਇੱਥੋਂ, ਦੋ ਤਿੰਨ ਸਾਈਕਲ ਚੱਕੇ ਗਏ।
ਹੂੰ। ਜੀ।
ਉਸ ਤੋਂ ਬਾਅਦ ਆ ਚੌ ਤੀਜੀ ਚੋਰੀ, ਇੱਕ ਚੋਰ ਫਿਰ ਚੋਰ ਕਰਨ ਆਇਆ ਸੀ, ਉਹਦੀ ਚੋਰੀ ਲੱਗੀ ਨਹੀਂ ਉਦੋਂ।
ਹੂੰ।
ਉਸ ਤਕਰੀਬਨ ਦਰਵਾਜ਼ਾ ਖੋਲ੍ਹ ਕੇ ਡਰ ਕੇ ਦੌੜ ਕੇ ਤੇ ਚਲਾ ਗਿਆ।
ਹੂੰ।
ਅਤੇ ਆਹ ਜਿਹੜੀ ਚੋਰੀ ਹੋਈ ਹੈ, ਇਹ ਤਕਰੀਬਨ ਸਾਨੂੰ ਅਸੀਂ ਕੋਠੇ 'ਤੇ ਆਰਾਮ ਕਰਦੇ ਸੀਗੇ, ਜਿਹੜੇ ਇੱਥੇ ਡੋਗੀ ਰੱਖਿਆ ਕੁੱਤਾ ਇੱਕ, ਟਾਈਗਰ ਉਹਦਾ ਨਾਂ ਆ, ਉਹ ਭੌਂਕਦਾ ਸੀ ਬਹੁਤ।
ਹੂੰ। ਹੂੰ। ਜੀ। ਹੂੰ।
ਮੈਂ ਕਿਹਾ ਵੀ ਅੱਜ ਕੋਈ ਨਾ ਕੋਈ ਗੱਲ ਜ਼ਰੂਰ ਹੋਣੀ ਹੈ ਜਿਹੜਾ ਕੁੱਤਾ ਭੌਂਕ ਰਿਹਾ।
ਹੂੰ।
ਪਹਿਲਾਂ ਕੁੱਤਾ ਇੱਧਰ ਭੌਂਕ ਕੇ ਆਇਆ ਦੌੜ ਕੇ, ਫਿਰ ਉਹ ਕੋਠੇ 'ਤੇ ਚੜ੍ਹਿਆ। ਕੋਠੇ 'ਤੇ ਅਸੀਂ ਇਹ ਤਕਰੀਬਨ ਦੋ ਸਵਾ ਦੋ ਵਜੇ ਉਤਰੇ ਹਾਂ ਅਤੇ ਹੱਥ ਵਿੱਚ ਡੰਡਾ ਲੈ ਕੇ ਆਏ ਵੀ ਪਤਾ ਨਹੀਂ ਹੁੰਦਾ ਕਿਸੇ ਦਾ ਕੀ ਕੁਛ ਮਾਰ ਦੇਵੇ ਕੋਈ ਨਾ ਮਾਰੇ।
ਹੂੰ ਜੀ ਬਿਲਕੁਲ। ਹੂੰ
ਅਤੇ ਜਿਹੜੇ ਡੰਡਾ ਖੜਕਾਇਆ ਅਤੇ ਉਹ ਮੈਨੂੰ ਲੱਗਦਾ ਵੀ ਉਸ ਵੇਲੇ ਭੱਜ ਗਿਆ ਉਹ।
ਅਬੇ ਕਿੰਨੇ ਜਾਣੇ ਟੋਟਲ ਉਹ?
ਇਹ ਨਹੀਂ ਪਤਾ, ਜੇ ਇੰਨਾ ਪਤਾ ਹੁੰਦਾ ਤਾਂ ਫਿਰ ਤਾਂ ਤਕਰੀਬਨ ਦਾ ਕੋਈ ਪਤਾ ਨਹੀਂ, ਕੈਮਰੇ 'ਚ ਤਾਂ ਇੱਕੋ ਹੀ ਆ ਰਿਹਾ।
ਨਹੀਂ, ਕਰੀਬ ਉਹ ਕਿੰਨ ਕਿੰਨੇ ਜਾਣੇ ਸੀ ਉਹ? ਨਹੀਂ ਨਹੀਂ ਕੈਮਰੇ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਆ? ਇੱਕ ਨਜ਼ਰ ਆ ਰਿਹਾ। ਕ ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਪੰਜਾਹ ਕੁ ਹਜ਼ਾਰ ਦਾ ਨੁਕਸਾਨ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਗੱਲੇ 'ਚੋਂ ਕੋਈ ਲੈ ਗਏ ਜਾਂ ਕਿੱਦਾਂ ਜੀ ਮਤਲਬ?
ਗੱਲਾ ਚੋਰੀ ਕੀਤਾ, ਗੱਲਾ ਭੰਨਿਆ, ਸਾਡੇ ਫੋਟੋ ਭੰਨ ਕੇ, ਗੱਲਾ ਭੰਨ ਕੇ ਅਤੇ ਨੋਟ ਨੋਟ ਇਕੱਠੇ ਕਰਕੇ ਪੰਜਾਹ ਕੁ ਹਜ਼ਾਰ ਦਾ ਨੁਕਸਾਨ ਹੋਇਆ ਹੈਗਾ।
ਅੱਛਾ ਜੀ। ਹੂੰ ਹੂੰ।
ਭਾਣ ਛੱਡ ਗਿਆ, ਬਾਕੀ ਹੋਰ ਨੁਕਸਾਨ ਜਾਨੀ ਨੁਕਸਾਨ ਨਹੀਂ ਹੋਇਆ।
ਆਪਣਾ ਨਾਮ ਬੋਲ ਦਿਓ ਜੀ।
ਨਾ ਸੰਤ ਦਿਲਦਾਰ ਸਿੰਘ ਜੀ, ਸ੍ਰੀ ਗੁਰਦਾਸਪੁਰ ਮੰਡੀ ਜਲੰਧਰ।
ਠੀਕ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।